ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਕਿਸਾਨ ਵੀਰਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਤਾਜ਼ਾ ਬੁਲੇਟਿਨ ਲੈ ਕੇ ਹਾਜ਼ਰ ਹੋਏ ਹਾਂ ਮੌਸਮ ਦੀ ਜਾਣਕਾਰੀ ਦੀ, ਜੋ ਮੌਸਮ ਵਿਭਾਗ ਵੱਲੋਂ ਜਾਰੀ ਕੀਤੀ ਗਈ ਹੈ। ਇਹ ਜਾਣਕਾਰੀ ਕੱਲ੍ਹ ਸੋਲਾਂ ਤਰੀਕ ਨੂੰ ਜਾਰੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਕਿ ਆਉਂਦੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਮੌਸਮ ਦੀ ਗਤੀਵਿਧੀਆਂ ਕੀ ਹਨ, ਕੀ ਵਾਰਨਿੰਗ ਹੈ ਤੇ ਹਾਲਾਤ ਕੀ ਬਣਨਗੇ ਮੀਂਹ ਦੇ, ਜੋ ਇੱਕ ਪੱਛਮੀ ਸਿਸਟਮ ਪੰਜਾਬ ਦੇ ਵਿੱਚ ਐਂਟਰ ਕਰ ਰਿਹਾ, ਉਹਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ। ਕਿਉਂਕਿ ਆਉਂਦੇ ਬਹੱਤਰ ਘੰਟੇ ਅਗਰ ਗੱਲ ਕਰੀਏ ਸਤਾਰਾਂ ਤੋਂ ਲੈ ਕੇ ਵੀਹ ਤਰੀਕ ਦੇ ਵਿੱਚ ਵਿੱਚ, ਤਾਂ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਉਹ ਥੋੜ੍ਹਾ ਬਹੁਤਾ ਕਰਵਟ ਲੈਣਗੇ ਮੌਸਮ ਦੇ ਵਿੱਚ, ਤੇ ਉਹਦੇ ਬਾਰੇ ਮੌਸਮ ਵਿਭਾਗ ਨੇ ਕੀ ਵਾਰਨਿੰਗ ਦਿੱਤੀ, ਉਹਦੇ ਬਾਰੇ ਗੱਲ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਤਾਜ਼ਾ ਟੈਂਪਰੇਚਰ ਦੀ ਗੱਲ ਕਰ ਲਈਏ ਤਾਂ ਸਭ ਤੋਂ ਜ਼ਿਆਦਾ ਟੈਂਪਰੇਚਰ ਪੰਜਾਬ ਦੇ ਵਿੱਚ ਬਠਿੰਡੇ ਦੇ ਵਿੱਚ ਨਾਪਿਆ ਜਾ ਰਿਹਾ ਹੈ ਤੇ ਸਭ ਤੋਂ ਜ਼ਿਆਦਾ ਟੈਂਪਰੇਚਰ ਹਰਿਆਣੇ ਦੇ ਵਿੱਚ ਨਰਨੌਲ ਦੇ ਵਿੱਚ ਛੱਤੀ ਡਿਗਰੀ ਤੇ ਬਠਿੰਡਾ ਦੇ ਵਿੱਚ ਪੈਂਤੀ ਡਿਗਰੀ ਦੇਖਿਆ ਜਾ ਰਿਹਾ ਹੈ। ਗੱਲ ਕਰ ਲਈਏ ਆਉਂਦੇ ਟੈਂਪਰੇਚਰ ਦੇ ਬਾਅਦ ਆਉਂਦੇ ਮੌਸਮ ਦੇ ਪੂਰਵ ਅਨੁਮਾਨ ਦੀ, ਤਾਂ ਕਿਤੇ ਨਾ ਕਿਤੇ ਅਠਾਰਾਂ, ਉੱਨੀ ਅਤੇ ਵੀਹ ਇਹ ਤਿੰਨ ਦਿਨ ਜਿਹੜੇ ਨੇ ਉਹ ਕਿਤੇ ਨਾ ਕਿਤੇ ਮੌਸਮ ਵਿਭਾਗ ਵੱਲੋਂ ਜੋ ਵਾਰਨਿੰਗ ਜਾਰੀ ਕੀਤੀ ਗਈ ਹੈ, ਉਹਦੇ ਰਾਹੀਂ ਕਿਸਾਨਾਂ ਦੇ ਮਨਾਂ 'ਚ ਕਿਤੇ ਨਾ ਕਿਤੇ ਚਿੰਤਾ ਦੁਬਾਰਾ ਤੋਂ ਪੈਦਾ ਕਰ ਸਕਦੇ ਨੇ ਕਿ ਇਹਨਾਂ ਦਿਨਾਂ ਦੇ ਵਿੱਚ ਅਠਾਰਾਂ ਤਰੀਕ ਨੂੰ ਆਈਸੋਲੇਟਡ, ਉੱਨੀ ਨੂੰ ਸੈਕਰੇਟਡ ਤੇ ਵੀਹ ਨੂੰ ਸੈਕਰੇਟਡ ਰੇਨ ਹੋਣ ਦੇ ਚਾਂਸ ਦੱਸੇ ਗਏ ਨੇ। ਅਠਾਰਾਂ, ਉੱਨੀ ਅਤੇ ਵੀਹ ਇਹ ਤਿੰਨ ਦਿਨ ਜਿਹੜੇ ਪੰਜਾਬ ਦੇ ਹਿਸਾਬ ਨਾਲ ਹੈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਯੈਲੋ ਅਲਰਟ ਜਿਹੜਾ ਹੁੰਦਾ ਹੈ ਸਭ ਤੋਂ ਹੇਠਲੇ ਲੈਵਲ ਦਾ ਅਲਰਟ ਹੁੰਦਾ ਹੈ, ਜੋ ਸ਼ੁਰੂਆਤੀ ਲੈਵਲ ਦੇ ਅਲਰਟ ਦੇ ਵਿੱਚ ਆਉਂਦਾ ਹੈ ਤੇ ਇਸ ਦਾ ਬਹੁਤ ਵੱਡਾ ਕੋਈ ਅਸਰ ਕਹਿ ਦਈਏ ਆਪਾਂ ਵੀ ਚੇਂਜ ਦੇ ਮੌਸਮ ਦੇ ਵਿੱਚ ਨਹੀਂ ਹੁੰਦਾ, ਪਰ ਫਿਰ ਵੀ ਕਿਤੇ ਨਾ ਕਿਤੇ ਕਣਕ ਦੀ ਵਾਢੀ ਦਾ ਟਾਈਮ ਚੱਲ ਰਿਹਾ ਹੈ ਤੇ ਜਿਹੜੇ ਕਿਸਾਨ ਵੀਰ ਨੇ ਆਪਣੇ ਖੇਤਾਂ ਦੇ ਵਿੱਚ ਰੁੱਝੇ ਹੋਏ ਨੇ ਤੇ ਕਈਆਂ ਕਿਸਾਨ ਵੀਰਾਂ ਨੇ ਕਣਕ ਵੱਢ ਲਈ ਹੈ ਤੇ ਕਈਆਂ ਨੇ ਹਜੇ ਵੱਢ ਕੇ ਰੱਖੀ ਹੋਈ ਹੈ, ਕੱਢਣੀ ਹੈ, ਤੇ ਕਈਆਂ ਦੀ ਵਾਢੀ ਦੇ ਲਗਭਗ ਇੱਕ ਦੋ ਦਿਨਾਂ ਦੀ ਬਾਕੀ ਹੈ, ਕਣਕ ਫਸਲ ਪੱਕ ਕੇ ਤਿਆਰ ਹੋ ਚੁੱਕੀ ਹੈ। ਅਗਰ ਅਠਾਰਾਂ, ਉੱਨੀ, ਵੀਹ ਤਿੰਨ ਦਿਨ ਲਗਾਤਾਰ ਮੌਸਮ ਪੰਜਾਬ ਦੇ ਵਿੱਚ ਬਦਲਦਾ ਹੈ ਤਾਂ ਕਿਤੇ ਨਾ ਕਿਤੇ ਚਿੰਤਾ ਵਾਲੀ ਗੱਲ ਕਿਸਾਨ ਵੀਰਾਂ ਦੇ ਮੱਥੇ ਤੇ ਆ ਸਕਦੀ ਹੈ ਕਿ ਮੌਸਮ ਦਾ ਕੀ ਹਾਲਾਤ ਬਣਨਗੇ। ਫਿਲਹਾਲ ਇਹ ਯੈਲੋ ਵਾਰਨਿੰਗ ਤੋਂ ਇਹੀ ਲੱਗ ਰਿਹਾ ਹੈ ਕਿ ਜਿਹੜਾ ਪੱਛਮੀ ਸਿਸਟਮ ਪਹਾੜਾਂ ਦੇ ਵਿੱਚ ਐਕਟੀਵੇਟ ਹੋ ਰਿਹਾ ਹੈ, ਉਹਦਾ ਕਿਤੇ ਨਾ ਕਿਤੇ ਸੁਭਾਅ ਪੰਜਾਬ ਦੇ ਵਿੱਚ ਵੀ ਚੇਂਜ ਹੋਵੇਗਾ ਮੌਸਮ ਦਾ, ਤੇ ਹਲਕੀ ਫੁਲਕੀ ਬੱਦਲਵਾਈ ਤੇ ਕਿਣਮਣ ਕਣੀ ਤੋਂ ਗੁਜਰ ਗੁਰੇਜ਼ ਨਹੀਂ ਕੀਤਾ ਜਾ ਸਕਦਾ। ਕੋਈ ਬਹੁਤ ਵੱਡੀ ਕਾਰਵਾਈ ਪੈਂਦੀ ਨਹੀਂ ਦਿਖਾਈ ਦੇ ਰਹੀ ਤੇ ਕਿਸਾਨ ਵੀਰਾਂ ਨੂੰ ਫਿਲਹਾਲ ਕੋਈ ਬਹੁਤੀ ਡਰਨ ਦੀ ਲੋੜ ਨਹੀਂ ਹੈ। ਤੇ ਗੱਲ ਕਰਦੇ ਹਾਂ ਹਵਾਵਾਂ ਦੀ, ਹਵਾਵਾਂ ਜ਼ਰੂਰ ਤੇਜ਼ ਚੱਲ ਸਕਦੀਆਂ ਨੇ। ਤੇ ਮੀਂਹ ਦੀ ਗੱਲ ਕਰੀਏ, ਮੀਂਹ ਦਾ ਬਹੁਤ ਵੱਡਾ ਅਸਰ ਨਹੀਂ ਹੋਵੇਗਾ, ਕਿਣਮਣ ਕਣੀ ਤੇ ਥੋੜ੍ਹੀ ਛਰਾਟੇਦਾਰ ਮੀਂਹ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਹੋ ਸਕਦੀ ਹੈ, ਪਰ ਕੋਈ ਬਹੁਤ ਭਾਰੀ ਗੜੇਮਾਰੀ ਜਾਂ ਮੀਂਹ ਕਹਿ ਦਈਏ ਜਿਹੜਾ ਕਿ ਫਸਲਾਂ ਨੂੰ ਨੁਕਸਾਨ ਕਰ ਸਕਦਾ, ਉਹ ਨਹੀਂ ਹੋ ਸਕਦਾ ਹਜੇ ਇਸ ਵਾਰਨਿੰਗ ਦੇ ਮੁਤਾਬਿਕ। ਅਗਰ ਕੋਈ ਨਵੀਂ ਅਪਡੇਟ ਆਉਂਦੀ ਹੈ ਤਾਂ ਅਸੀਂ ਤੁਹਾਡੇ ਤੱਕ ਜਾਣਕਾਰੀ ਲੈ ਕੇ ਆਵਾਂਗੇ ਸ਼ਾਮ ਤੱਕ। ਤੇ ਉਹ ਵੀਡੀਓ ਦੇਖਣ ਦੇ ਲਈ ਕਿਰਪਾ ਕਰਕੇ ਸਾਡੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਕਿਉਂਕਿ ਤੁਹਾਨੂੰ ਅਗਰ ਕਿਸਾਨੀ ਦੇ ਇਲਾਵਾ ਹੋਰ ਖਬਰਾਂ ਦੀ ਵੀ ਲੋੜ ਰਹਿੰਦੀ ਹੈ, ਕਿਸਾਨਾਂ ਦੀ ਫਸਲਾਂ ਦੇ ਬਾਰੇ, ਭਾਅ ਦੇ ਬਾਰੇ, ਤਾਂ ਨੀਚੇ ਕਮੈਂਟ ਬਾਕਸ ਦੇ ਵਿੱਚ ਥੱਲੇ ਲਿਖ ਕੇ ਜ਼ਰੂਰ ਜਾਇਓ ਤੁਹਾਨੂੰ ਕਿਸ ਤਰ੍ਹਾਂ ਦੀ ਜਾਣਕਾਰੀ ਚਾਹੀਦੀ ਹੈ। ਮੌਸਮ ਦੀ ਜਾਣਕਾਰੀ ਤੋਂ ਇਲਾਵਾ ਅਸੀਂ ਤੁਹਾਨੂੰ ਉਹ ਦੇਣ ਦੀ ਕੋਸ਼ਿਸ਼ ਵੀ ਕਰਾਂਗੇ। ਤੇ ਅਖੀਰ ਦੇ ਵਿੱਚ YouTube ਵਾਲੇ ਫਾਰਮਰ ਚੈਨਲ ਦੇਖਣ ਵਾਲੇ ਸਾਰੇ ਕਿਸਾਨ ਵੀਰਾਂ ਦਾ ਧੰਨਵਾਦ ਜੀ।